ਅੱਜ ਦੀ ਕਹਾਣੀ ਟੂਣੇ ਦੇ ਪੈਸੇ ਲੈ ਕੇ ਹਾਜ਼ਰ ਹਾਂ ਜੀ। ਉਮੀਦ ਹੈ ਤੁਹਾਨੂੰ ਬਹੁਤ ਪਸੰਦ ਆਊਗੀ। ਉਦੋਂ ਮਈ ਦੇ ਮਹੀਨੇ ਦੀ ਸ਼ੁਰੂਆਤ ਸੀ। ਗਰਮੀਆਂ ਦੇ ਦਿਨ ਸੀ ਤੇ ਚੱਲ ਰਹੀ ਗਰਮ ਹਵਾ ਨਾਲ ਬਹੁਤ ਬੁਰਾ ਹਾਲ ਹੋ ਰਿਹਾ ਸੀ। ਮਿੰਟ-ਮਿੰਟ ਬਾਅਦ ਪਾਣੀ ਦੀ ਪਿਆਸ ਲੱਗ ਰਹੀ ਸੀ। ਮੈਂ ਉਦੋਂ ਚੌਥੀ ਜਮਾਤ ਵਿੱਚੋਂ ਪਾਸ ਹੋਇਆ ਸੀ ਤੇ ਪੰਜਵੀਂ ਜਮਾਤ ਵਿੱਚ ਦਾਖਲਾ ਕਰਵਾ ਕੇ ਮੇਰੇ ਦੋਸਤ ਪਾਲੀ ਨਾਲ ਘਰ ਨੂੰ ਆ ਰਿਹਾ ਸੀ। ਸਕੂਲ ਵਿੱਚੋਂ ਪੀਣ ਲਈ ਪਾਣੀ ਦੀ ਬੋਤਲ ਭਰ ਲਈ ਸੀ। ਸਕੂਲ ਦੇ ਗੇਟ ਤੇ ਆ ਕੇ ਪਾਣੀ ਦੀ ਬੋਤਲ ਕੱਢੀ ਤੇ ਦੋਨਾਂ ਨੇ ਥੋੜ੍ਹਾ-ਥੋੜ੍ਹਾ ਪਾਣੀ ਪੀ ਲਿਆ। ਸਕੂਲ ਵਿੱਚੋਂ ਮਿਲੀਆਂ ਨਵੀਆਂ ਕਿਤਾਬਾਂ ਦਾ ਬਹੁਤ ਚਾਅ ਸੀ। ਗੱਲਾਂ ਕਰ ਰਹੇ ਸੀ ਕਿ ਕੱਲ੍ਹ ਨੂੰ ਸਾਰੀਆਂ ਕਿਤਾਬਾਂ ਤੇ ਜਿਲਦਾਂ ਚੜ੍ਹਵਾ ਕੇ ਲਿਆਵਾਂਗੇ। ਸਕੂਲ ਤੋਂ ਪਿੰਡ ਵਿੱਚ ਜਾਣ ਵਾਲੇ ਰਾਹ ਤੇ ਇੱਕ ਚੁਰਾਹਾ ਪੈਂਦਾ ਸੀ। ਅਸੀਂ ਚੁਰਾਹੇ ਤੋਂ ਥੋੜ੍ਹਾ ਪਿੱਛੇ ਹੀ ਸੀ। ਦੁਪਹਿਰ ਦਾ ਸਮਾਂ ਸੀ ਤੇ ਉਸ ਚੁਰਾਹੇ ਦੇ ਬਿਲਕੁਲ ਵਿਚਕਾਰ ਦੀਵਾ ਜਗ ਰਿਹਾ ਸੀ। ਪਾਲੀ ਨੇ ਮੈਨੂੰ ਕਿਹਾ ਕਿ ਉਹ ਦੇਖ, ਕੋਈ ਪਾਗਲ ਇੰਨੀ ਗਰਮੀ ਵਿੱਚ ਚੁਰਾਹੇ ਤੇ ਦੀਵਾ ਜਗਾ ਗਿਆ। ਜਦੋਂ ਕੋਲ ਜਾ ਕੇ ਦੇਖਣ ਲੱਗੇ, ਇੰਨੇ ਨੂੰ ਪਿੱਛੇ ਤੋਂ ਇੱਕ ਆਵਾਜ਼ ਆਈ, ਪਾਸੇ ਹੋ ਕੇ ਲੰਘ ਜਾਓ, ਇਹ ਤਾਂ ਟੂਣਾ ਕੀਤਾ ਕਿਸੇ ਨੇ। ਇੱਕ ਬਾਬਾ ਸਾਈਕਲ ਲੈ ਕੋਲ ਦੀ ਲੰਘ ਗਿਆ। ਟੂਣੇ ਵਿੱਚ ਦੇਖਿਆ ਕਿ ਗਿਆਰਾਂ ਰੁਪਏ ਪਏ ਸੀ। ਇੱਕ ਸੁਰਖੀ ਸੀ, ਇੱਕ ਬਿੰਦੀਆਂ ਦਾ ਪੱਤਾ ਤੇ ਇੱਕ ਸੰਧੂਰ ਦੀ ਡੱਬੀ। ਲਾਲ ਰੰਗ ਦੀ ਚੁੰਨੀ ਨਾਲ ਬੰਨ੍ਹਿਆ ਇੱਕ ਨਾਰੀਅਲ। ਇੰਨੇ ਨੂੰ ਮਗਰੋਂ ਆਵਾਜ਼ ਆਈ, ਕੁਲਫੀਆਂ ਲੈ ਲਓ ਕੁਲਫੀਆਂ। ਗਰਮੀ ਬਹੁਤ ਸੀ ਤੇ ਆਵਾਜ਼ ਸੁਣ ਕੇ ਕੁਲਫੀਆਂ ਖਾਣ ਦਾ ਮਨ ਹੋ ਗਿਆ। ਪਰ ਕੀ ਕਰਦੇ, ਕੁਲਫੀਆਂ ਖਾਣ ਲਈ ਪੈਸੇ ਨਹੀਂ ਸੀ ਕੋਲੇ। ਕੁਲਫੀਆਂ ਵਾਲਾ ਦੇਖ ਪਾਲੀ ਨੇ ਝੱਟ ਟੂਣੇ ਵਿੱਚੋਂ ਪੈਸੇ ਚੱਕ ਲਏ। ਪਰ ਮੈਂ ਡਰ ਗਿਆ ਸੀ ਕਿ ਕਹਿੰਦੇ ਨੇ ਟੂਣੇ ਦੀ ਕੋਈ ਚੀਜ਼ ਛੇੜਨੀ ਨਹੀਂ ਚਾਹੀਦੀ, ਇਸ ਵਿੱਚ ਪ੍ਰੇਤ ਦਾ ਸਾਇਆ ਹੁੰਦਾ ਹੈ। ਮੇਰੇ ਰੋਕਣ ਤੋਂ ਪਹਿਲਾਂ ਹੀ ਪਾਲੀ ਨੇ ਪੈਸੇ ਚੁੱਕ ਆਪਣੀ ਜੇਬ ਵਿੱਚ ਪਾ ਲਏ ਤੇ ਕਹਿਣ ਲੱਗਾ ਕਿ ਟੂਣੇ ਵਿੱਚ ਕੀ ਪਿਆ ਹੈ, ਕੋਈ ਫਲ ਜਾਂ ਮਠਿਆਈ ਵਗੈਰਾ ਨਹੀਂ ਖਾਣੀ ਚਾਹੀਦੀ, ਕਿਉਂਕਿ ਉਹਨਾਂ ਉੱਪਰ ਕੋਈ ਕੈਮੀਕਲ ਜਾਂ ਦਵਾਈ ਵਗੈਰਾ ਲਗਾਈ ਹੋ ਸਕਦੀ ਹੈ, ਜਿਸ ਨਾਲ ਸਰੀਰ ਨੂੰ ਨੁਕਸਾਨ ਪਹੁੰਚ ਸਕਦਾ ਹੈ।
ਮੈਂ ਕਹਿਣ ਲੱਗਾ ਕਿ ਟੂਣੇ ਵਿਚਲਾ ਪ੍ਰੇਤ ਸਾਡੇ ਮਗਰ ਨਾ ਲੱਗ ਜਾਵੇ। ਇੰਨੇ ਨੂੰ ਕੁਲਫੀਆਂ ਵਾਲਾ ਸਾਡੇ ਕੋਲ ਆ ਗਿਆ ਤੇ ਪਾਲੀ ਨੇ ਬਿਨਾਂ ਦੇਰੀ ਕੀਤੇ ਕੁਲਫੀਆਂ ਲੈ ਲਈਆਂ। ਕੁਲਫੀਆਂ ਵਾਲਾ ਕੁਲਫੀਆਂ ਦੇ ਕੇ ਅੱਗੇ ਚਲਾ ਗਿਆ। ਫਿਰ ਪਾਲੀ ਨੇ ਇੱਕ ਕੁਲਫੀ ਆਪ ਰੱਖ ਲਈ ਤੇ ਇੱਕ ਮੈਨੂੰ ਖਾਣ ਨੂੰ ਦੇ ਦਿੱਤੀ। ਮੈਂ ਡਰਦੇ ਨੇ ਫੜੀ। ਮੈਂ ਦੁਬਾਰਾ ਕਿਹਾ ਕਿ ਕਿਤੇ ਟੂਣੇ ਵਾਲਾ ਪ੍ਰੇਤ ਆਪਣੇ ਮਗਰ ਨਾ ਲੱਗ ਜਾਵੇ। ਇਹ ਗੱਲ ਸੁਣ ਕੇ ਪਾਲੀ ਨੇ ਕਿਹਾ ਕਿ ਹੁਣ ਕਿਹੜਾ ਟੂਣੇ ਵਾਲੇ ਪੈਸੇ ਆਪਣੇ ਕੋਲ ਨੇ, ਉਹ ਤਾਂ ਕੁਲਫੀਆਂ ਵਾਲੇ ਕੋਲ ਨੇ ਤੇ ਪ੍ਰੇਤ ਹੁਣ ਉਹਦੇ ਮਗਰ ਲੱਗੂ, ਤੇ ਹੁਣ ਤੂੰ ਕੁਲਫੀ ਦਾ ਸਵਾਦ ਲੈ ਲੈ। ਇੰਨੇ ਨੂੰ ਦੁਬਾਰਾ ਉਹੀ ਸਾਈਕਲ ਵਾਲਾ ਬਾਬਾ ਆ ਗਿਆ ਤੇ ਟੂਣੇ ਨੂੰ ਚੁੱਕ ਕੇ ਚੁਰਾਹੇ ਤੋਂ ਪਾਸੇ ਰੱਖ ਆਇਆ। ਟੂਣੇ ਵਿਚਲੀ ਚੁੰਨੀ ਤੇ ਨਾਰੀਅਲ ਆਪਣੇ ਨਾਲ ਲੈ ਆਇਆ। ਅਸੀਂ ਇਹ ਦੇਖ ਕੇ ਹੈਰਾਨ ਹੋ ਗਏ ਕਿ ਬਾਬੇ ਨੇ ਬਿਨਾਂ ਡਰੇ ਇਹ ਸਭ ਕੁਝ ਕਿਵੇਂ ਕੀਤਾ। ਇਹ ਦੇਖ ਅਸੀਂ ਬਾਬੇ ਕੋਲ ਗਏ ਤੇ ਪੁੱਛਣ ਲੱਗੇ ਵੀ ਨਾਲੇ ਲੋਕ ਕਹਿੰਦੇ ਨੇ ਕਿ ਟੂਣੇ ਵਿੱਚ ਪ੍ਰੇਤ ਦਾ ਸਾਇਆ ਹੁੰਦਾ ਹੈ। ਤਾਂ ਬਾਬੇ ਨੇ ਹੱਸ ਕੇ ਕਿਹਾ ਕਿ ਇੰਨੀ ਗਰਮੀ 'ਚ ਪ੍ਰੇਤ ਨੇ ਮਰਨਾ ਇੱਥੇ ਚੁਰਾਹੇ ਵਿੱਚ ਬੈਠ ਕੇ। ਇਸ ਤੋਂ ਬਾਬੇ ਨੇ ਦੱਸਿਆ ਕਿ ਬੱਚਿਓ, ਇਹ ਸਿਰਫ ਵਹਿਮ ਤੇ ਪਖੰਡ ਹੈ ਜੋ ਅੱਜ ਦੇ ਪਖੰਡੀ ਲੋਕਾਂ ਨੇ ਲੋਕਾਂ ਨੂੰ ਭੜਕਾ ਕੇ ਇੱਦਾਂ ਦਾ ਕੁਝ ਕਰਨ ਲਈ ਕਹਿੰਦੇ ਨੇ। ਮੈਨੂੰ ਤਾਂ ਸਾਰੀ ਉਮਰ ਵਿੱਚ ਕੋਈ ਪ੍ਰੇਤ ਨਹੀਂ ਮਿਲਿਆ। ਤੇ ਇੱਕ ਗੱਲ ਹੋਰ, ਟੂਣੇ ਜਾਂ ਸੜਕ ਤੇ ਪਈ ਕੋਈ ਵੀ ਮਠਿਆਈ ਜਾਂ ਫਲ ਸਾਨੂੰ ਚੱਕ ਕੇ ਨਹੀਂ ਖਾਣੇ ਚਾਹੀਦੇ, ਕਿਉਂਕਿ ਇਸ ਵਿੱਚ ਕੈਮੀਕਲ ਵਗੈਰਾ ਲਗਾਇਆ ਹੋ ਸਕਦਾ ਹੈ, ਜਿਸ ਨਾਲ ਸਾਡੇ ਸਰੀਰ ਨੂੰ ਨੁਕਸਾਨ ਪਹੁੰਚ ਸਕਦਾ ਹੈ। ਬਾਬੇ ਦੀਆਂ ਗੱਲਾਂ ਸੁਣ ਕੇ ਕੁਲਫੀ ਖਾਣ ਦਾ ਸਵਾਦ ਹੋਰ ਵੀ ਵੱਧ ਗਿਆ ਤੇ ਸਕੂਲ ਵਿੱਚ ਛੁੱਟੀ ਤੋਂ ਪਹਿਲਾਂ ਅਸੀਂ ਹਰ ਰੋਜ਼ ਇਹੀ ਅਰਦਾਸ ਕਰਦੇ ਕਿ ਅੱਜ ਵੀ ਰਾਹ ਵਿੱਚ ਕੋਈ ਟੂਣਾ ਪਿਆ ਹੋਵੇ ਤੇ ਅਸੀਂ ਉਸ ਨੂੰ ਚੱਕ ਕੇ ਕੁਲਫੀਆਂ ਖਾ ਸਕੀਏ। ਤੁਹਾਨੂੰ ਇਹ ਕਹਾਣੀ ਕਿਸ ਤਰ੍ਹਾਂ ਲੱਗੀ, ਲਾਈਕ, ਸ਼ੇਅਰ ਅਤੇ ਕਮੈਂਟ ਕਰਕੇ ਜ਼ਰੂਰ ਦੱਸਣਾ ਜੀ। ਕਹਾਣੀ ਨੂੰ ਅੰਤ ਤੱਕ ਸੁਣਨ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।